ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦੁਨੀਆ 'ਤੇ ਜਿੰਨੇ ਵੀ ਗੁਰਦੁਆਰਾ ਸਾਹਿਬ ਅਸਥਾਨ ਬਣੇ ਹੋਏ ਆ, ਉੱਥੇ ਸਿੱਖ ਸੰਗਤਾਂ ਅਰਦਾਸ ਬੇਨਤੀ ਕਰਦੀਆਂ ਤੇ ਅਰਦਾਸ ਦੀ ਸਮਾਪਤੀ ਤੋਂ ਬਾਅਦ "raj karega khalsa" ਇਹ ਦੋਹਰਾ ਜ਼ਰੂਰ ਪੜ੍ਹਿਆ ਜਾਂਦਾ ਹੈ। ਤੇ ਇਸ 100 sakhi ਦੇ ਵਿੱਚ ਕੁਝ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਦਰਜ ਹਨ। ਕੁਝ ਲੋਕ ਜਿਹੜੇ ਇਹ ਗ੍ਰੰਥ ਨੂੰ ਕਹਿ ਦਿੰਦੇ ਆ ਕਿ ਇਹ ਮਿਥਿਹਾਸ ਹੈ, ਇਹ ਸੱਚ ਨਹੀਂ ਹੈ, ਪਰ ਸ਼ਾਇਦ ਆਪ ਜੀ ਨੂੰ ਪਤਾ ਹੋਵੇ ਕਿ ਜਦੋਂ ਗੋਰਿਆਂ ਦੀ ਸਰਕਾਰ ਨੂੰ ਪਤਾ ਲੱਗਾ ਸੀ ਕਿ ਇਸ ਗ੍ਰੰਥ ਦੇ ਵਿੱਚ ਸਾਹਿਬ ਸ੍ਰੀ guru gobind singh ji ਮਹਾਰਾਜ ਦੇ ਕੁਝ ਬਚਨ ਹਨ ਜਿਹੜੇ ਸੱਚੇ ਹੋਏ ਨੇ, ਕੁਝ ਘਟਨਾਵਾਂ ਸੱਚੀਆਂ ਹੋਈਆਂ ਨੇ, ਉਦੋਂ ਉਹਨਾਂ ਨੇ ਇਹ ਪੜ੍ਹਨ ਤੋਂ ਪਾਬੰਦੀ ਲਾ ਦਿੱਤੀ ਸੀ ਤੇ ਆਪ ਵੀ ਇਹ ਗੁਰੂ ਗ੍ਰੰਥ ਦਾ ਅੰਗਰੇਜ਼ੀ ਵਿੱਚ ਅਨੁਵਾਦ ਕਰਕੇ ਪੜ੍ਹਿਆ ਸੀ ਤੇ ਇਹਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਆਓ ਜੀ, ਅੱਜ ਆਪਾਂ ਉਹਨਾਂ ਘਟਨਾਵਾਂ ਬਾਰੇ ਜ਼ਿਕਰ ਕਰਦੇ ਹਾਂ ਜੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਹੀਆਂ ਤੇ ਸੱਚੀਆਂ ਹੋਈਆਂ। ਜਦੋਂ ਸਿੱਖ guru gobind singh ji ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਵਾਲ ਕਰਦੇ ਆ ਕਿ ਔਰੰਗਜ਼ੇਬ ਦਾ ਰਾਜ ਬਹੁਤ ਸ਼ਕਤੀਸ਼ਾਲੀ ਹੈ ਤੇ ਉਹਦਾ ਰਾਜ ਮਹਾਰਾਜ ਜੀ ਕਿਵੇਂ ਮੁੱਕੇਗਾ? ਔਰੰਗਜ਼ੇਬ ਦਾ ਰਾਜ ਬਹੁਤ ਵੱਡਾ, ਇਹ ਮੁਗਲਾਂ ਦਾ ਰਾਜ ਕਿਵੇਂ ਖਤਮ ਹੋਵੇਗਾ? ਤੇ ਮਹਾਰਾਜ ਨੇ ਆਖਿਆ ਸੀ, ਕਾਬਲ ਤੋਂ ਇੱਕ ਦਿਨ ਕੀ ਹੋਵੇਗਾ, ਇੱਕ ਅਬਦਾਲੀ ਆਵੇਗਾ ਤੇ ਦਿੱਲੀ ਦਾ ਸਾਰਾ ਰਾਜ ਭਾਗ ਉਹ ਮਿੱਟੀ ਵਿੱਚ ਮਿਲਾ ਦੇਵੇਗਾ ਤੇ ਜਦੋਂ ਅਬਦਾਲੀ ਖਾਲਸੇ ਨਾਲ ਭਿੜੇਗਾ ਉਹ ਵੀ ਖਤਮ ਹੋ ਜਾਵੇਗਾ। ਤੇ ਮਹਾਰਾਜ ਨੇ ਆਖਿਆ ਸੀ, ਇਸ ਤਰ੍ਹਾਂ ਖਾਲਸੇ ਦਾ ਪਹਿਲੀ ਵਾਰ ਰਾਜ ਕਾਇਮ ਹੋਵੇਗਾ। ਅੱਗੇ ਮਹਾਰਾਜ ਨੇ ਆਖਿਆ ਕਿ ਦੂਰ ਸਮੁੰਦਰੋਂ ਪਾਰ ਫਰੰਗੀ ਆਉਣ ਤੇ ਸਿੱਖਾਂ ਦਾ ਰਾਜ ਭਾਗ ਫਿਰ ਚਲਿਆ ਜਾਵੇਗਾ। ਤੇ ਅਸੀਂ ਸਾਰੇ ਜਾਣਦੇ ਹਾਂ, ਇਹ ਉਹ ਘਟਨਾਵਾਂ ਦਾ ਮੈਂ ਜ਼ਿਕਰ ਕੀਤਾ ਹੈ ਜਿਹੜੀਆਂ ਵਾਪਰ ਚੁੱਕੀਆਂ ਹਨ। ਗੋਰੇ ਆਏ ਤਾਂ ਵਪਾਰ ਕਰਨ ਸੀ ਈਸਟ ਇੰਡੀਆ ਕੰਪਨੀ ਦੇ ਰਾਹੀਂ, ਹੌਲੀ ਹੌਲੀ ਉਹਨਾਂ ਨੇ ਕਬਜ਼ਾ ਕਰ ਲਿਆ ਤੇ ਜਦੋਂ ਗੋਰਿਆਂ ਨੇ ਇੱਥੇ ਕਬਜ਼ਾ ਕੀਤਾ ਉਦੋਂ ਉਹਨਾਂ ਨੂੰ ਪਤਾ ਲੱਗਾ ਕਿ ਜਿਹੜਾ ਇਹ ਪਾਵਨ ਗ੍ਰੰਥ ਹੈ, 100 sakhi, ਇਹਦੀਆਂ ਪੋਥੀਆਂ ਇਕੱਠੀਆਂ ਕਰਕੇ ਉਹਨਾਂ ਨੇ ਸਾੜ ਦਿੱਤੀਆਂ, ਬੇਅਦਬੀ ਕੀਤੀ ਸੀ। ਇਹ ਸਾਰੀਆਂ ਪੋਥੀਆਂ ਨੂੰ ਅੱਗ ਲਾਉਣ ਦਾ ਕਾਰਨ ਵੀ ਇਸ ਕਰਕੇ ਇਹਨਾਂ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਤਾਂ ਕਿ ਸਿੱਖ ਇਹਨਾਂ ਨੂੰ ਪੜ੍ਹ ਨਾ ਲੈਣ, ਕਿਤੇ ਇਹਨਾਂ ਪੋਥੀਆਂ ਨੂੰ ਪੜ੍ਹ ਕੇ ਜਾਗਰੂਕ ਨਾ ਹੋ ਜਾਣ। 100 sakhi ਵਿੱਚ ਮਹਾਰਾਜ ਦੇ ਵੀ ਬਚਨ ਲਿਖੇ ਆ, ਰਾਜ ਚਲਸੀ ਕਾ ਫੌਜਾ ਚੜ੍ਹੇ ਹਰਿਮੰਦਰ ਮੈਂ। ਅੱਗੇ ਪਾਤਸ਼ਾਹ ਜੀ ਬਚਨ ਕਰਦੇ ਆ, ਖੁਰ ਭਿੱਜੇ ਘੋੜੇ ਕਾ ਹਰਿਮੰਦਰ ਮੈਂ ਆਣ, ਅੱਗੇ ਗੁਰੂ ਜੀ ਫਰਮਾਉਂਦੇ, ਡਟ ਜਾਏਗਾ ਖਾਲਸਾ ਘੋਰ ਬਿਪਤ ਕੇ ਬਾਅਦ, ਖੁਆਰ ਹੋਏ ਸਭ ਮਿਲੇਂਗੇ ਸਿੰਘ ਬਿਪਤ ਮੈਂ ਆਣ, ਤਵੇ ਮਾਝਾ ਮਾਲਵਾ ਦੁਆਬਾ ਦੁਖੀ ਹੋਵੇ ਸਭ ਗ੍ਰਾਮ। ਇਹਦਾ ਭਾਵ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਇੱਥੇ ਜਦੋਂ ਰਾਜ ਹੋਵੇਗਾ, ਇੱਕ ਰੰਡੀ ਦਾ ਰਾਜ ਹੋਵੇਗਾ। ਇਹ ਰਾਜ ਕਿਸੇ ਸਮੇਂ ਰਿਹਾ ਵੀ ਹੈ। ਇਹ ਭਵਿੱਖਬਾਣੀਆਂ ਉਹ ਨੇ ਜਿਹੜੀਆਂ ਸੱਚੀਆਂ ਹੋ ਚੁੱਕੀਆਂ ਨੇ। ਇੰਦਰਾ ਗਾਂਧੀ ਜਿਹੜੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਵਿਧਵਾ ਔਰਤ ਸੀ, ਉਹਨੇ ਰਾਜ ਕੀਤਾ। ਉਹਦੇ ਬਾਰੇ ਸਤਿਗੁਰੂ ਮਹਾਰਾਜ ਜੀ ਨੇ ਆਖਿਆ ਕਿ ਉਹਦੇ ਰਾਜ ਦੇ ਵਿੱਚ ਫੌਜਾਂ ਹਰਿਮੰਦਰ ਸਾਹਿਬ ਚੜ੍ਹ ਕੇ ਆਉਣਗੀਆਂ, ਜੰਗ ਹੋਵੇਗੀ, ਇੰਨਾ ਖੂਨ ਵਹੇਗਾ ਕਿ ਘੋੜੇ ਦਾ ਖੁਰ ਖੂਨ ਵਿੱਚ ਭਿੱਜ ਜਾਵੇਗਾ, ਪਰ ਖਾਲਸਾ ਡਟ ਕੇ ਮੁਕਾਬਲਾ ਕਰੇਗਾ। ਇਹ ਬਿਪਤਾ ਵਿਰੁੱਧ ਉਹ ਲੜਨਗੇ। ਮਾਝਾ ਕੀ, ਮਾਲਵਾ ਕੀ, ਦੁਆਬਾ ਕੀ, ਅਜੋਕੇ ਪੰਜਾਬ ਦਾ ਸਾਰਾ ਹਿੱਸਾ, ਸਾਰਾ ਪੰਜਾਬ ਹੀ ਦੁਖੀ ਹੋਵੇਗਾ। 1984 ਦੇ ਹਮਲੇ ਦਾ ਦੁੱਖ ਸਾਰਾ ਪੰਜਾਬ ਨੇ ਝੱਲਿਆ। ਸਿੱਖਾਂ ਦੇ ਅੱਜ ਵੀ ਆਪਣੇ ਅੰਦਰ ਦਰਦ ਹੈ ਕਿ ਸਿੱਖਾਂ ਦੇ ਦਿਲ ਸ੍ਰੀ ਹਰਿਮੰਦਰ ਸਾਹਿਬ ਡਿਠੇ ਸਭੇ ਥਾਵ ਨਹੀਂ ਤੁਥ ਜਿਹਿਆ, ਉੱਥੇ ਉਹਨਾਂ ਦਿਲ 'ਤੇ ਹਮਲਾ ਕੀਤਾ। ਇਸ ਤਰ੍ਹਾਂ ਸੰਗਤ ਜੀ, ਸੰਤ ਮਹਾਂਪੁਰਖ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਾ ਜ਼ਿਕਰ ਕੀਤਾ ਹੈ 100 ਸਾਖੀ ਵਿੱਚ, ਤਵੇ ਇੱਕ ਖਾਲਸਾ ਪ੍ਰਗਟ ਹੋਵੇ। ਤੇ ਇਹ ਵੀ ਲਿਖਿਆ ਹੈ ਭਵਿੱਖਬਾਣੀ ਵਿੱਚ, ਕਿਲ੍ਹਾ ਬਣਾਵੇ ਹਰਿਮੰਦਰ ਕੋ ਆਣ, ਯਾਨੀ ਕਿ ਸੰਤ ਮਹਾਂਪੁਰਖ ਜਰਨੈਲ ਸਿੰਘ ਖਾਲਸਾ ਜੀ ਇੱਕ ਸਿੱਖ ਆਉਣਗੇ ਜਿਹੜਾ ਹਰਿਮੰਦਰ ਸਾਹਿਬ ਨੂੰ ਕਿਲ੍ਹਾ ਬਣਾਵੇਗਾ। ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਨ ਲਈ ਇੱਕ ਖਾਲਸਾ ਪ੍ਰਗਟ ਹੋਵੇਗਾ ਤੇ ਉਹ ਕਿਲ੍ਹਾ ਬਣਾ ਕੇ ਲੜੇਗਾ ਖਾਲਸੇ ਦੀ ਬਿਪਤਾ ਦੇ ਵਿੱਚ, ਤੇ ਉਹ ਸੰਪੂਰਨ ਖਾਲਸੇ ਦਾ ਸਾਥ ਦੇਵੇਗਾ। ਹੁਣ ਤੱਕ ਜੋ ਅਸੀਂ ਇਹ ਦੇਖਿਆ ਹੈ, ਗੁਰੂ ਮਹਾਰਾਜ ਦੀ ਇੱਕ ਇੱਕ ਭਵਿੱਖਬਾਣੀ 100 ਸਾਖੀ ਵਿੱਚ ਲਿਖੀ ਸੱਚ ਹੋਈ ਹੈ। ਸੋ ਇਹ ਤਾਂ ਉਹ ਭਵਿੱਖਬਾਣੀਆਂ ਨੇ ਜਿਹੜੀਆਂ ਸੱਚ ਹੋ ਚੁੱਕੀਆਂ ਨੇ, ਪਰ ਆਉਣ ਵਾਲੇ ਸਮੇਂ ਵਿੱਚ ਜੋ ਵਾਪਰਨ ਵਾਲਾ ਹੈ ਉਹ ਸੁਣ ਕੇ ਆਪ ਜੀ ਨੂੰ ਬੜੀ ਹੈਰਾਨੀ ਹੋਵੇਗੀ, ਕਿਉਂਕਿ 100 ਸਾਖੀ ਵਿੱਚ ਲਿਖਿਆ, ਤਵੀ ਰੂਸ ਚੀਨ ਹਿੰਦ ਮੈਂ ਚੜ੍ਹ ਆਵੇ, ਘੋਰ ਯੁੱਧ ਮਚ ਕਰ 70 ਕਰੋੜ ਸੇ 17 ਕਰੋੜ ਬਚ ਜਾਵੇ। ਸੰਗਤ ਜੀ, 17 ਕਰੋੜ ਬਚੇਗਾ ਤੇ 70 ਕਰੋੜ ਆ ਜਿਹੜਾ ਉਹ ਖਤਮ ਹੋ ਜਾਵੇਗਾ। ਤੇ ਅੱਗੇ ਉਹਦੇ ਵਿੱਚ ਲਿਖਿਆ ਹੈ, ਦਿੱਲੀ ਤਖਤ 'ਤੇ ਬਹਿ ਜਾਵੇ ਗੁਰੂ ਕੀ ਫੌਜ, ਤਬੇ ਸਭੇ ਅੰਮ੍ਰਿਤ ਪਾਣ ਕਰੇ। ਸੋ ਸੰਗਤ ਜੀ, ਤਬੇ ਚਲੇ ਜੋ ਪੰਥ ਕੇ, ਜਮ ਕਾ ਬਾਣ ਨਾ ਪਾਵੇ, ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ, ਲੰਗਰ ਸਭੇ ਖਾਵੇ। ਤਬੀ kalyug ਮਹਿ ਸਤਜੁਗ ਹੰਸੀ ਆਣ, ਤੇ ਇਹ ਜਿਹੜੇ ਬਚਨ ਕੀਤੇ ਆ, ਜਦੋਂ ਖਾਲਸਾ ਆਪਣੇ ਹੱਕਾਂ ਲਈ ਆਪਣਾ ਰਾਜ ਭਾਗ ਮੰਗੇਗਾ ਤਾਂ ਉਦੋਂ ਸਰਕਾਰਾਂ ਦੁਖੀ ਹੋਣਗੀਆਂ। ਰਾਜ ਭਾਗ ਲਈ ਜੱਦੋ ਜਹਿਦ ਜਦੋਂ ਹੋਵੇਗੀ, ਉਦੋਂ ਰੂਸ ਤੇ ਚੀਨ ਮਿਲ ਕੇ ਭਾਰਤ 'ਤੇ ਹਮਲਾ ਕਰਨਗੇ। ਕੁਝ ਦੇਸ਼ ਮਿਲ ਜਾਣਗੇ, 70 ਕਰੋੜ 'ਚੋਂ 17 ਕਰੋੜ ਬਚ ਪਾਉਣਗੇ। ਘੋਰ ਯੁੱਧ ਹੋਵੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਕਿਉਂਕਿ ਇਹ ਜੰਗਾਂ ਯੁੱਧ ਇਹਦਾ ਨਾਮ ਹੀ ਆਪਾਂ ਵੇਖਦੇ ਹਾਂ। ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਭਾਈ ਇਹਦਾ ਨਾਮ ਹੀ ਨਾ ਲਓ, ਇਤਨਾ ਨੁਕਸਾਨ ਹੋ ਜਾਂਦਾ ਕਿ ਉਹ ਦੱਸਿਆ ਹੀ ਨਹੀਂ ਜਾ ਸਕਦਾ। ਇਹ ਤਾਂ ਜਿਸ ਤਨ ਲਾਗੇ ਸੋਈ ਜਾਣੇ, ਕੌਣ ਜਾਣੇ ਪੀਰ ਪਰਾਈ। ਇਹ ਤਾਂ ਜਿਨ੍ਹਾਂ ਨਾਲ ਹੋਈ ਹੈ ਉਹ ਜਾਣਦੇ ਆ। ਤਾਂ ਉਹ ਭਵਿੱਖ ਵਿੱਚ ਘੋਰ ਜੰਗ ਮਚੇਗਾ, 2.5 ਲੱਖ ਖਾਲਸਾ ਸ਼ਹੀਦ ਹੋਵੇਗਾ। ਇਸ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸੇ ਦਾ ਰਾਜ ਹੋ ਜਾਵੇਗਾ ਤੇ ਖਾਲਸੇ ਦੇ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੇਗਾ, ਸਾਰੇ ਰੱਜ ਕੇ ਖਾਣਗੇ। kalyug ਵਿੱਚ ਵੀ ਸਤਯੁਗ ਵਾਲਾ ਮਾਹੌਲ ਬਣ ਜਾਵੇਗਾ। ਤੇ ਸਾਧ ਸੰਗਤ ਜੀ, ਜਿਸ ਸਾਖੀ ਦੇ ਵਿੱਚ ਵੀ ਬਹੁਤ ਸਾਰੀਆਂ ਸਾਖੀਆਂ ਹਨ ਜੋ ਖਾਲਸੇ ਦੇ ਆਉਣ ਵਾਲੇ ਰਾਜ ਦੇ 14,000 ਸਾਲ ਤੱਕ ਚੱਲਣ ਬਾਰੇ ਦੱਸਦੀਆਂ ਨੇ। ਜਿਨ੍ਹਾਂ ਨੇ 100 ਸਾਖੀ ਨੂੰ ਬਹੁਤ ਚੰਗੀ ਤਰ੍ਹਾਂ ਪੜ੍ਹਿਆ, ਖੋਜ ਕੀਤੀ ਆ, ਉਹ ਦੱਸਦੇ ਆ ਕਿ 100 ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਖਤਮ ਹੋਣ ਦਾ ਸਾਲ ਇਸ ਤਰ੍ਹਾਂ ਲਿਖਿਆ ਸੀ 100 ਸਾਖੀ ਵਿੱਚ: ਸੁਨ ਲੱਲਾ ਤਿਰਿਆ ਪੰਚਵੇ ਊਣ ਸਸਾ ਪੰਚਾਸ, ਸੰਬਤ ਬਿਤਾਵੇ ਖਾਲਸਾ ਮਾਲਕ ਹੋਏ ਖਿਸ ਜਾਸ। ਇਹਦੇ ਅਰਥ ਹਨ, ਸੁੰਨ ਦਸਵਾਂ ਦੁਆਰ 1000 ਬੱਤੀ ਦੀ ਰੌਸ਼ਨੀ ਹੈ। ਇੱਕ ਦੇ ਨਾਲ 3 ਤੇ 5 ਆਪਾਂ ਜੋੜ ਦਈਏ ਤਾਂ 8 ਬਣਦੇ ਆ। 50 ਵਿੱਚੋਂ ਇੱਕ ਘੱਟ ਕਰ ਦੋ, 49। ਮਹਾਰਾਜਾ ਦਲੀਪ ਸਿੰਘ ਦੀ ਗ੍ਰਿਫਤਾਰੀ ਕਦੋਂ ਹੋਈ? 1849 ਵਿੱਚ। ਉਦੋਂ ਬਾਅਦ ਹੀ ਖਾਲਸੇ ਦਾ ਰਾਜ ਖਤਮ ਹੋਇਆ। ਸੰਗਤ ਜੀ, ਇਸ ਤਰ੍ਹਾਂ ਬੜੀ ਡੂੰਘਾਈ ਦੇ ਵਿੱਚ ਜਦੋਂ ਆਪਾਂ ਇਹਨੂੰ ਪੜ੍ਹਦੇ ਹਾਂ ਤੇ ਮਹਾਰਾਜ ਦੇ ਬਚਨ ਹਨ 96 ਕਰੋੜ ਖਾਲਸਾ ਹੋਣਾ। ਇਹ ਤਾਂ ਗੁਰਦੁਆਰਾ ਮਾਲ ਟਿਕੜੀ ਸਾਹਿਬ ਜਦੋਂ ਆਪਾਂ ਹਜ਼ੂਰ ਸਾਹਿਬ ਜਾਂਦੇ ਹਾਂ, ਉਹ ਸਥਾਨ ਉੱਥੇ ਪ੍ਰਗਟ ਆ ਜਿੱਥੇ ਗੁਰੂ ਮਹਾਰਾਜ ਨੇ ਆਖਿਆ, ਜਦੋਂ 96 ਕਰੋੜ ਖਾਲਸਾ ਹੋਵੇਗਾ, ਇੱਥੇ ਆ ਕੇ ਦੱਬਿਆ ਹੋਇਆ ਖਜ਼ਾਨਾ ਉਦੋਂ ਉਹਨਾਂ ਨੂੰ ਮਿਲੇਗਾ ਤੇ ਦੁਨੀਆ 'ਤੇ ਫਿਰ ਰਾਜ ਕਾਇਮ ਕਿੱਦਾਂ ਹੋਵੇਗਾ ਖਾਲਸੇ ਦਾ। ਹੁਣ ਕੁਝ ਲੋਕ ਭਾਵੇਂ ਸੋਚਦੇ ਮੁੱਠੀ ਭਰ ਸਿੰਘ ਆ, 2% ਵਾਲੇ ਇਹ ਕਹਿ ਦਿੰਦੇ ਆ।
ਦੁਨੀਆ 'ਤੇ ਰਾਜ ਕਿਵੇਂ ਕਰ ਸਕਦੇ ਹਾਂ? ਤਾਂ ਸਾਧ ਸੰਗਤ ਜੀ, ਗੁਰੂ ਮਹਾਰਾਜ ਚਾਹਵੇ ਤੇ ਕੀ ਨਹੀਂ ਹੋ ਸਕਦਾ। ਹਾਲਾਤ ਇੱਦਾਂ ਦੇ ਬਣ ਰਹੇ ਆ ਦੁਨੀਆ ਦੇ, ਮੰਨੇ ਪਰਮੰਨੇ ਜਿਹੜੇ ਡਿਫੈਂਸ ਆ, ਖੂਫੀਆ ਰਿਪੋਰਟਾਂ ਦੇ ਜਿਹੜੇ ਐਕਸਪਰਟ ਆ, ਉਹ ਵੀ ਖਾਲਸਾ ਰਾਜ ਵੱਲ ਧਿਆਨ ਦੇ ਰਹੇ। ਅੱਜ ਅਮਰੀਕਾ ਦੇ ਖੂਫੀਆ ਵਿਭਾਗ ਦੇ ਵਿੱਚ 52 ਸਾਲ ਦਾ ਕੰਮ ਕਰ ਚੁੱਕਿਆ ਇੱਕ ਬੰਦਾ ਬੋਬ ਆਰਥਰ, ਉਹਦਾ ਕਹਿਣਾ ਹੈ ਕਿ ਏਸ਼ੀਆ ਦੇ 20 ਕਰੋੜ ਲੋਕਾਂ ਦਾ ਇੱਕ ਵੱਡੀ ਜੰਗ ਵਿੱਚ ਮਾਰੇ ਜਾਣ ਦਾ ਆਉਣ ਵਾਲੇ ਸਮੇਂ 'ਚ ਖਤਰਾ ਇੱਕ ਜੰਗ ਹੋਵੇਗੀ। 20 ਕਰੋੜ ਲੋਕ ਜਿਹੜੇ ਮਾਰੇ ਜਾਣਗੇ ਉਸ ਜੰਗ ਵਿੱਚ, ਤੇ ਤੁਸੀਂ ਜਾਣ ਕੇ ਹੈਰਾਨ ਹੋਵੋਗੇ। ਇਹ ਬਰਬਾਦੀ ਨੂੰ ਰੋਕਣ ਦਾ ਹੱਲ ਕਿ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਉਹਨਾਂ ਵਰਗਾ ਰਾਜ ਦੁਬਾਰਾ ਬਹਾਲ ਕਰਨਾ ਪਵੇਗਾ। ਤੇ ਉਹਨਾਂ ਨੇ ਦੱਸਿਆ ਖਾਲਸਾ ਰਾਜ ਦਾ ਹੱਲ ਭਾਰਤ ਦੇ ਵੱਡੇ ਵੱਡੇ ਅਫਸਰ ਇਸ ਤਰ੍ਹਾਂ ਜਦੋਂ ਮੀਟਿੰਗਾਂ ਕਰਦੇ ਆ, ਉਹਦੇ ਵਿੱਚ ਖਾਲਸਾ ਰਾਜ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ। ਤਾਂ ਸਾਨੂੰ ਭਾਈ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਗ੍ਰੰਥ ਆ ਜਿਹੜਾ, ਅੰਗਰੇਜ਼ਾਂ ਨੇ ਇਹਦੀ ਬਹੁਤ ਬੇਅਦਬੀ ਕੀਤੀ, ਇਹਨਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ, ਕਿਤੇ ਸਿੱਖ ਪੜ੍ਹ ਨਾ ਲੈਣ। ਇਹਦੇ ਵਿੱਚ ਕੁਝ ਵਿਦਵਾਨ ਇਹ ਵੀ ਮੰਨਦੇ ਆ ਕਿ ਕੁਝ ਗੱਲਾਂ ਉਹਨਾਂ ਨੇ ਰਲਾ ਕੇ ਪੇਸ਼ ਕੀਤੀਆਂ, ਕਈਆਂ ਦਾ ਇਹ ਵੀ ਮੰਨਣਾ, ਪਰ ਜਿਹੜੇ ਵਿਦਵਾਨ ਆ ਉਹ ਜਾਣਦੇ ਆ ਕਿਹੜੀ ਚੀਜ਼ ਗੁਰੂ ਜੀ ਦੀ ਕਸੌਟੀ 'ਤੇ ਖਰੀ ਉਤਰਦੀ ਹੈ, ਕਿਹੜੀ ਨਹੀਂ, ਉਹੀ ਉਹ ਸੰਗਤ ਵਿੱਚ ਰੱਖਦੇ ਆ। ਪਰ ਜਿਤਨੀਆਂ ਵੀ ਭਵਿੱਖਬਾਣੀਆਂ ਹੋਈਆਂ ਸਾਧ ਸੰਗਤ ਜੀ, ਉਹ ਸਾਰੀਆਂ ਹੀ ਸੱਚ ਹੋਈਆਂ ਨੇ। ਅੱਜ ਦੇ ਜਿਹੜੇ ਹਾਲਾਤ ਬਣੇ ਪਏ ਆ, ਹਿੰਦੁਸਤਾਨ ਪਾਕਿਸਤਾਨ ਦੀ ਆਪਸੀ ਜਿਹੜੀ ਅਣਬਣ ਹੈ ਉਹ ਕਿੱਥੋਂ ਤੱਕ ਜਾਵੇਗੀ ਤਾਂ ਮਾਲਕ ਹੀ ਜਾਣਦਾ। ਇਹਦੇ ਬਾਰੇ ਕੋਈ ਅੰਦਾਜ਼ੇ ਨਹੀਂ ਲਾਏ ਜਾ ਸਕਦੇ, ਇਹਦੇ ਬਾਰੇ ਆਪਣੇ ਵੱਲੋਂ ਕੁਝ ਦੱਸਿਆ ਨਹੀਂ ਜਾ ਸਕਦਾ। ਇਹ ਤਾਂ ਇਹਦੇ ਪਿੱਛੇ ਬਹੁਤ ਵੱਡੀ ਰਾਜਨੀਤੀ ਹੁੰਦੀ ਹੈ। ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਕਿ ਜਦੋਂ ਜਦੋਂ ਗੁਰੂਆਂ ਦੇ ਜਿਹੜੇ ਬਚਨ ਆ, ਧਰਮ ਦੀ ਹਾਨੀ ਹੁੰਦੀ, ਉਦੋਂ ਫਿਰ ਇਸ ਤਰ੍ਹਾਂ ਹੁੰਦਾ ਹੀ ਹੈ, ਉਦੋਂ ਅਵਤਾਰੀ ਪੁਰਖ ਵੀ ਆਉਂਦੇ ਆ। ਤਾਂ ਸਾਨੂੰ ਕੀ ਕਰਨਾ ਚਾਹੀਦਾ? ਇੱਕ ਤਾਂ ਲਹਿੰਦਾ ਪੰਜਾਬ ਹੋ ਗਿਆ, ਚਾਹੇ ਚੜ੍ਹਦਾ ਪੰਜਾਬ, ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ ਮਾਲਕ ਅੱਗੇ। ਦੂਜੀ ਗੱਲ ਸਾਧ ਸੰਗਤ ਜੀ, ਵੱਧ ਤੋਂ ਵੱਧ ਨਾਮ ਜਪਣਾ ਹੈ, ਵੱਧ ਤੋਂ ਵੱਧ ਨਾਮ ਦਾ ਅਭਿਆਸ ਕਰਨਾ ਹੈ। ਗੁਰੂ ਮਹਾਰਾਜ ਜੀ ਅੱਗੇ ਬੇਨਤੀ ਕਰਨੀ ਹੈ, ਸਤਿਗੁਰੂ ਮਹਾਰਾਜ ਜੀ ਕਿਰਪਾ ਬਣਾਈ ਰੱਖਣੀ ਪੰਜਾਬ ਦੇ ਉੱਪਰ, ਸਤਿਗੁਰੂ ਜੀ ਸੱਚੇ ਪਾਤਸ਼ਾਹ ਉਹ ਸਦਾ ਹੀ ਖਾਲਸੇ ਦੇ ਅੰਗ ਸੰਗ ਆ। ਇਹ 100 ਸਾਖੀ ਜਿਹੜਾ ਪਾਵਨ ਗ੍ਰੰਥ, ਉਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਬਾਰੇ ਸੰਕੇਤ ਦੇ ਦਿੰਦੀਆਂ ਨੇ। ਦੁਨੀਆ ਭਰ ਦੇ ਬੁੱਧੀਜੀਵੀ ਇਸ ਗੱਲ ਤੇ ਜ਼ੋਰ ਦੇ ਰਹੇ ਆ ਕਿ ਜੇਕਰ ਸੰਸਾਰ ਵਿੱਚ ਤੀਜੀ ਜੰਗ ਲੱਗਦੀ ਆ ਤਾਂ ਦੁਨੀਆ ਦਾ 1/3 ਹਿੱਸਾ ਮਾਰਿਆ ਜਾਵੇਗਾ। ਇਹ ਜੰਗ ਦੀ ਜਿਹੜੀ ਸ਼ੁਰੂਆਤ ਆ, ਉਹਨਾਂ ਦੱਸਿਆ ਏਸ਼ੀਆ ਵਿੱਚ ਹੀ ਹੋਵੇਗੀ। ਹੁਣ ਆਪਾਂ ਕੀ ਕਰਨਾ? ਆਪਾਂ ਮਾਲਕ ਦਾ ਨਾਮ ਜਪਣਾ ਹੈ, ਹੋਣਾ ਜੋ ਹੋਣਾ ਹੀ ਹੈ। ਆਓ ਭਾਈ ਆਪਾਂ ਸਤਿਗੁਰੂ ਅੱਗੇ ਬੇਨਤੀਆਂ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣੀ ਜੀ, ਮਿਹਰਾਂ ਕਰਨੀਆਂ। ਇਹ ਜੋ punjab ਆ, ਪਹਿਲਾਂ ਵੀ ਸੰਤਾਪ ਹੰਢਾ ਚੁੱਕਿਆ, ਇਹਨੂੰ ਛੋਟਾ ਕਰ ਦਿੱਤਾ ਗਿਆ, ਇਹਦੇ ਟੁਕੜੇ ਕਰ ਦਿੱਤੇ ਗਏ। ਬਹੁਤ ਸਮੇਂ ਤੋਂ ਹਰ ਕਿਸੇ ਦੀ ਇਹਦੇ ਉੱਪਰ ਅੱਖ ਰਹੀ ਆ, ਪਰ punjab ਗੁਰੂਆਂ ਦੇ ਨਾਂ ਤੇ ਵੱਸਦਾ ਸੀ, ਗੁਰੂ ਦੀ ਕਿਰਪਾ ਨਾਲ ਵੱਸਦਾ ਹੈ ਤੇ ਵੱਸਦਾ ਰਹੇਗਾ। ਬਹੁਤ ਇਹਨੂੰ ਮਿਟਾਉਣ ਵਾਲੇ ਆਏ ਆ, ਪਰ ਜਦੋਂ ਤੱਕ ਅਸੀਂ ਸਿੱਖੀ ਸਿਧਾਂਤਾਂ ਦੀ ਪਾਲਣਾ ਕਰਾਂਗੇ, ਇੱਕ ਵੀ ਸਿੱਖ ਰਹੇਗਾ ਤੇ ਖਾਲਸਾ ਰਾਜ ਉਹ ਕਾਇਮ ਕਰ ਦੇਵੇਗਾ। ਪੜ੍ਹੋ ਇਤਿਹਾਸ ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ ਦਾ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਤਿਹਾਸ ਨਾਲ ਜੁੜੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੇ ਸਾਖੀਆਂ ਦੇਖਣ ਲਈ ਸਾਡੇ ਚੈਨਲ Gal Itihas Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।